ਕੀ ਨਾਈ ਤੁਹਾਡਾ ਮੇਰਾ ਨਾਮ ਸੰਦੀਪ ਹੈ ਜੇ ਸਾਹਮਣੋਂ ਕਰ ਦਿੱਤਾ ਹੈ ਇਹ ਜਿਹਨੇ ਡੈਥ ਹੋਈ ਹੈ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਹੈ ਜੀ ਸਾਗਰ ਅੱਛਾ ਜੀ ਆਈ ਨਹੀਂ ਸੁਣਾਇਆ ਯਾਰ ਤੇ ਕਿਦਨ ਦੇ ਇਹ ਘਰੋਗੇ ਹੋਏ ਆ ਤੁਸੀਂ ਲੱਭਦੇ ਫਿਰਦੇ ਸੀ ਇਹਨਾਂ ਨੂੰ ਸਿਵਲ ਹਸਪਤਾਲ ਸੰਡੇ ਐ ਐਡਵਾਰਡ ਜੀ ਜਦੋਂ ਅਸੀਂ ਚਰਚਾ ਕਰ ਰਹੇ ਸੀ ਬਾਸ ਵਿੱਚ ਉੱਥੇ ਬੈਠੇ ਤਲਵੰਡੀ ਤੋਂ ਡੋਲੇਪਿੰਡ ਤੋਂ ਤੇ ਚਰਚਾ ਚੱਲ ਆਹੀ ਤੇ ਉੱਥੋਂ ਆਣਾ ਜਲੰਧਰ ਬਾਈਪਾਸ ਤੇ ਉਤਰ ਗਿਆ ਜੀ ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਆ ਗਿਆ ਨਾ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰ ਜਾ ਡਿਆ ਹੁਣਾਂ ਚੱਲਦੇ ਉਦੋਂ ਉਦੋਂ ਚੱਲ ਗਏ ਤੇ ਇੱਕ ਰਾਤ ਲੰਗੀ ਤੇ ਉਹ ਫਿਰ ਪਤਾ ਨਹੀਂ ਲੱਗਾ ਹਾਨੂੰ ਫਿਰ ਦੂਸਰੇ ਦਿਨ ਅਹੀਂ ਪਹੁੰਚਾਂ ਨਹੀਂ ਕੀਤੀ ਭਾਜੀ ਕੱਲ੍ਹ ਦੇ ਵੀ ਲੱਭਦੇ ਰਹੇ ਕੱਲ੍ਹ ਦਾ ਨਹੀਂ ਲੱਭਾ ਤੇ ਅੱਜ ਵੀ ਹੁਣ ਪਤਾ ਲੱਗਾ ਕਿ ਸਿਵਲ ਹਸਪੀਟਲ ਬੈੱਡ ਬੋਡੀ ਹੁੰਦਾ ਕਿਥੇ ਤੋਂ ਉਂਦੇ ਵਿਦੇ ਬਲਕਿ ਹੰਦਾ ਕੰਮ ਕੀ ਕਰਦਾ ਸੀ ਮੁੰਡਾ ਇਹ ਕੰਮ ਭਾਜੀ ਹਲ ਨਹੀਂ ਹੁੰਦਾ ਕਰਦਾ ਅੱਛਾ ਜੀ ਕਿੱਥੇ ਇਹ ਆਪਣਾ ਜੀਤ ਨਗਰ ਭਾਜੀ ਜੀਤ ਨਗਰੋਂ ਤਾਂ ਇੱਕ ਬੋਡੀ ਮਿਲੀ ਆ ਕਿ ਕਿੱਥੋਂ ਮਿਲੀ ਇਹ ਬੋਡੀ ਕੀ ਕਰਨ ਇਹ ਡੈੱਡ ਬੋਡੀ ਮਿਲੀ ਸੁਖਸਾਗਰ ਕਰੂਨਦੀ ਦੀ ਕੰਧ ਦੇ ਜਿਹੜੀ ਥੱਲੇ ਕਣਕੇ ਦੇ ਵਿੱਚੋਂ ਮਿਲੀ ਹੈ ਅੱਛਾ ਜੀ ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਿਹੜਾ ਹੈ ਇਹਦਾ ਨਾਮ ਹੈਗਾ ਜੀ ਸਾਗਰ ਸਨ ਆਫ ਸ਼ੰਦਾ ਵਾਸੀ ਮਡਾਲੀ ਥਾਣਾ ਬੇਗੋਵਾਲ ਜ਼ਿਲ੍ਹਾ ਕਪੂਰਥਾ ਉਮਰ ਕਰੀਬ 24 ਸਾਲ ਅੱਜ ਹੀ ਮੇਰੇ ਕੋਲੇ ਆਏ ਸੀ ਇਹਦੀ ਗਮਸ਼ਤਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਾ ਤੇ ਅੱਜ ਡੈੱਡ ਬੋਡੀ ਇਸ ਮਿਲ ਗਈ ਅੱਛਾ ਜੀ ਹਾਂ ਜੀ ਇੱਕ ਕਿੰਨੇ ਦਿਨਾਂ ਤੂੰ ਗੁੰਮ ਸੀਗਾ ਕਹਿੰਦੇ ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ ਠੀਕ ਹਾਂਜੀ ਕੋਈ ਸ਼ੱਕ ਸਰ ਹਾਂ ਦੇਖਦੇ ਹਾਂ ਇਨਵੈਸਟੀਗੇਟਿਓਰ